ਸੀ, ਰੋਣਾ ਦੱਸਿਆ, ਮਹਾਰਾਜ ਸਾਡਾ ਧਰਮ ਬਚਾ ਲਓ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਆਪ ਨੂੰ ਪਤਾ ਹੈ, ਕੁਛ ਦੇਰ ਦੀ ਖਾਮੋਸ਼ੀ, ਗੋਬਿੰਦ ਰਾਏ ਜੀ ਦਾ ਆਮਨਾ। ਪੁੱਛਿਆ ਕੀ ਗੱਲ ਹੈ, ਇਹ ਅਥਰੂ ਵਹਾ ਰਹੇ ਨੇ, ਆਪ ਖਾਮੋਸ਼, ਕੀ ਗੱਲ ਹੈ? ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਕਿਵੇਂ ਬਚ ਸਕਦਾ ਹੈ? ਕਿਸੇ ਬਹੁਤ ਵੱਡੇ ਮਹਾਂਪੁਰਖ ਦੀ ਕੁਰਬਾਨੀ ਨਾਲ। ਮੈਂ ਬੇਨਤੀ ਕਰਾਂਗਾ ਇੱਥੇ ਬਲੀਦਾਨ ਸ਼ਬਦ ਨਹੀਂ ਵਰਤਣਾ। ਬਲੀਦਾਨ ਤੇ ਕੁਰਬਾਨੀ ਵਿੱਚ ਬੜਾ ਫਰਕ ਹੈ। ਬਲੀ ਕਿਸੇ ਦੀ ਦਿੱਤੀ ਜਾਂਦੀ ਹੈ, ਜਿਵੇਂ ਕਈ ਥਾਈਂ ਬੱਕਰੇ ਦੀ ਬਲੀ ਦਿੰਦੇ ਨੇ, ਉਹ ਬਲੀ ਜਿਸ ਦੀ ਦਿੱਤੀ ਜਾਂਦੀ ਹੈ ਉਹ ਮਰਨਾ ਨਹੀਂ ਚਾਹੁੰਦਾ, ਬਦੋ ਬਦੀ ਫੜ ਕੇ ਮਾਰਿਆ ਜਾਂਦਾ ਹੈ, ਉਹ ਬਲੀ ਕਹਿਲਾਂਦੀ ਹੈ। ਪਰ ਜਦੋਂ ਹੱਸ ਕੇ ਆਪ ਚੂਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਖੁਦ ਸ਼ਹਾਦਤ ਦੇਣ ਜਾਣ, ਉਹਨਾਂ ਨੂੰ ਸ਼ਹਾਦਤ, ਉਹਨਾਂ ਨੂੰ ਕੁਰਬਾਨੀ ਕਿਹਾ ਜਾਂਦਾ, ਉਹਨੂੰ ਬਲੀਦਾਨ ਨਹੀਂ ਕਿਹਾ ਜਾਂਦਾ। ਜਦੋਂ ਆਖਿਆ ਨਾ ਕਿਸੇ ਵੱਡੇ ਮਹਾਂਪੁਰਖ ਦੀ ਕੁਰਬਾਨੀ ਦੀ ਲੋੜ ਹੈ, ਵਾਹ ਵਾਹ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਹਿੰਦੇ ਨੇ, ਆਪ ਤੋਂ ਵੱਡਾ ਹੋਰ ਕੌਣ ਮਹਾਂਪੁਰਖ ਹੋਵੇਗਾ? ਵਾਹ, ਅੱਜ ਪਿਤਾ ਨੂੰ ਸ਼ਹਾਦਤ ਦੇ ਲਈ ਇਹ ਗੱਲ ਕਹਿਣੀ, ਬੱਚਾ ਤੇ ਨੌ ਕੁ ਸਾਲ ਦਾ, ਪਿਤਾ ਬਾਹਰ ਜਾਏ ਮਗਰ ਦੌੜਦਾ ਹੈ, ਪਿਤਾ ਪਿਤਾ ਕਹਿੰਦਾ ਦੌੜਦਾ ਹੈ, ਮੈਂ ਵੀ ਨਾਲ ਜਾਣਾ ਹੈ। ਇਹ ਤੇ ਸਦਾ ਦੇ ਲਈ ਮੈਂ ਬੇਨਤੀ ਕਰਾਂ, ਉਸ ਜ਼ੁਲਮ ਤੇ ਜ਼ਬਰ ਨੂੰ ਰੋਕਣ ਦੇ ਲਈ ਸ਼ਹੀਦ ਕਰਨ ਲਈ ਭੇਜਿਆ ਜਾ ਰਿਹਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਹ ਬੋਲ ਆਪ ਸ਼ਹਾਦਤ ਦੇਣ ਦੇ ਲਈ ਮੈਂ ਬੇਨਤੀ ਕਰਾਂ, ਖੁਦ ਆਪ ਦਿੱਲੀ ਜਾਂਦੇ ਨੇ। वो बात और है कि कातिल मकतूल के पास जाए, ये बात और है मैं कि मकतूल खुद चल के कातिल के पास जाए। ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਿਵੇਂ ਦਿੱਲੀ ਜਾਂਦੇ ਨੇ, ਆਪ ਨੂੰ ਪਤਾ ਹੈ ਇਤਿਹਾਸ ਦਾ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨਾਲ ਨੇ, ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਲਾਲਚ ਦਿੱਤਾ ਗਿਆ ਹੈ, ਧਰਮ ਛੱਡ ਕੇ ਇਸਲਾਮ ਕਬੂਲ ਕਰ ਲਓ। ਉਹਨਾਂ ਨੂੰ ਡਰਾਇਆ ਗਿਆ ਜੋ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ ਦੇ ਮਾਲਕ ਹੋਣ, ਜਿਨ੍ਹਾਂ ਨੇ ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ ਦੇ ਮਾਲਕ ਹੋਣ। ਮਾਇਆ ਦੀ ਮਮਤਾ ਵਿੱਚ ਨਹੀਂ ਆਏ, ਉਸ ਦੇ ਭੈ ਵਿੱਚ ਨਹੀਂ ਆਏ, ਮੈਂ ਬੇਨਤੀ ਕਰਾਂ ਉਸ ਦੀਆਂ ਗੱਲਾਂ ਵਿੱਚ ਨਹੀਂ ਆਏ। ਜਦੋਂ ਧਰਮ ਹੇਤ ਸ਼ਹਾਦਤ ਦੇਣ ਦੇ ਲਈ ਅੱਜ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਹਰ ਤਰ੍ਹਾਂ ਨਾਲ ਸਮਝਾਉਂਦਿਆਂ, ਡਰਾਉਂਦਿਆਂ, ਲਾਲਚ ਦਿੰਦਿਆਂ ਔਰੰਗਜ਼ੇਬ ਫੇਲ ਹੁੰਦਾ ਹੈ, ਇੱਕ ਤੰਗ ਪਿੰਜਰੇ ਵਿੱਚ ਪਾਇਆ ਜਾਂਦਾ ਹੈ। ਪਦਮ ਵਿਭੂਸ਼ਣ ਡਾਕਟਰ ਭਾਈ ਵੀਰ ਸਿੰਘ ਜੀ ਉਸ ਪਿੰਜਰੇ ਵੱਲ ਧਿਆਨ ਮਾਰ ਕੇ ਇੱਕ ਬੜੀ ਸੁੰਦਰ ਚੰਦ ਸਤਰਾਂ ਦੀ ਰਬਾਈ ਲਿਖ ਗਏ। ਕਹਿੰਦੇ ਨੇ, ਮੈਂ ਵੇਖਿਆ ਕਾਲਾ ਵੇਸ ਬਣਾ ਵਿੱਚ ਵਾਸਾ, ਮੈਨਾ ਮੈਨਾ ਜਪਦੀ। ਮੈਨਾ ਨੂੰ ਕਹਿੰਦੇ ਮੈਂ ਵੇਖਿਆ, ਉਹਦਾ ਨਾਂ ਹੀ ਹੈ ਮੈਂ ਨਾ, ਧਿਆਨ ਚ ਰੱਖਿਓ। ਕਾਲਾ ਵੇਸ ਬਣਾ ਵਿੱਚ ਵਾਸਾ, ਮੈਨਾ ਮੈਨਾ ਜਪਦੀ, ਗਾਵਨ ਕੋਹਕਨ ਸੂਰਤ ਵਾਲਾ, ਗੁਣ ਕੋਈ ਨਾ ਛਪਦੀ। ਜ਼ਾਲਮ ਪਰ ਸਯਾਦ ਉਸ ਨੂੰ ਫੜ ਪਿੰਜਰੇ ਵਿੱਚ ਪਾਵੇ, ਉਹ ਹਉਮੈ ਤਿਆਗ ਜੋ ਰਹਿਣ ਨਿਰਾਲੇ, ਉਹਨਾਂ ਵੀ ਦੁਨੀਆ ਨੱਪਦੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇਹੋ ਜਿਹੇ ਪਿੰਜਰੇ ਵਿੱਚ ਪਾਇਆ ਜਿੱਥੇ ਠੀਕ ਖਲੋਤਾ ਵੀ ਨਾ ਜਾ ਸਕੇ। ਤਿੱਖੇ ਤਿੱਖੇ ਆਸੇ ਪਾਸੇ ਇਤਨੇ ਸੂਲ। ਵਾਹ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਚਲ ਤੇ ਅਡੋਲ। ਉਹਨਾਂ ਦੀਆਂ ਅੱਖਾਂ ਸਾਹਮਣੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਜਾਂਦਾ ਹੈ। ਦੇਗ ਵਿੱਚ ਆਲੂ ਤੇ ਉਬਲਦੇ ਵੇਖੇ ਨੇ। ਵਾਹ ਵਾਹ, ਭਾਈ ਦਿਆਲਾ ਜੀ ਨੂੰ ਵੀ ਉਬਾਲ ਦਿੱਤਾ ਗਿਆ ਹੋਵੇ, ਰੱਤੀ ਭਰ ਵੀ ਅੰਦਰ ਸੀ ਨਹੀਂ। ਇਹ ਗੱਲ ਇਸ ਲਈ ਕੀਤੀ ਗਈ, ਇਹਨਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਇਹ ਵੀ ਘਬਰਾ ਜਾਣਗੇ, ਡੋਲ ਜਾਣਗੇ, ਇਹ ਸਾਡਾ ਧਰਮ ਕਬੂਲ ਕਰ ਲੈਣਗੇ। ਤੇ ਸੱਚ ਇਹ ਸੀ, ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਚਲ ਤੇ ਅਡੋਲ। ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾਈ ਗਈ ਕਿ ਆਸਤੇ ਆਸਤੇ ਸਹਿ ਸਹਿ ਕੇ ਇਹ ਵੀ ਸ਼ਾਇਦ ਡਰ ਜਾਣ ਤੇ ਦੁੱਖ ਤਸੀਹਿਆਂ ਤੋਂ ਡਰਦੇ ਸਾਡੀ ਗੱਲ ਮੰਨ ਲੈਣ। ਪਰ ਅਚਲ ਅਡੋਲ ਉਸ ਚੌਂਕ ਵਿੱਚ, ਜਿਸ ਚੌਂਕ ਦਾ ਨਾਮ ਹੈ ਚਾਂਦਨੀ ਚੌਂਕ। ਮੈਂ ਬੇਨਤੀ ਕਰਾਂਗਾ, ਇਹ ਔਰੰਗਜ਼ੇਬ ਦੀ ਕੋਤਵਾਲੀ ਸੀ, ਅੱਜ ਇੱਥੇ ਸ਼ੀਸ਼ਗੰਜ ਸਾਹਿਬ ਹੈ, ਇਸ ਨੂੰ ਕੋਤਵਾਲੀ ਆਖਾਂਗੇ ਕਿ ਕਤਲ ਵਾਲੀ ਆਖਾਂਗੇ, ਕਿ ਇਸ ਚੌਂਕ ਨੂੰ ਚਾਂਦਨੀ ਚੌਂਕ ਆਖਾਂਗੇ ਕਿ ਘੁੱਪ ਅੰਧੇਰੇ ਵਾਲਾ ਚੌਂਕ ਆਖਾਂਗੇ? ਇਸ ਕੋਤਵਾਲੀ ਚੌਂਕ ਚੋਂ ਜ਼ੁਲਮ ਜ਼ਬਰ ਕਰਨ ਵਾਲੇ ਸਿਪਾਹੀ ਮੋਰੀ ਗੇਟ ਰਾਹੀਂ, ਕਸ਼ਮੀਰੀ ਗੇਟ ਰਾਹੀਂ, ਲਾਹੌਰੀ ਗੇਟ ਰਾਹੀਂ ਇੱਥੋਂ ਨਿਕਲਦੇ, ਲੋਕਾਂ ਦੀ ਪੱਤ ਤੇ ਆਬਰੂ ਲੁੱਟ ਲੁੱਟ ਕੇ ਲੈ ਕੇ ਆਉਂਦੇ। ਤੇ ਜਿਹੜੇ ਚੌਂਕ ਚੋਂ ਜ਼ੁਲਮ ਤੇ ਅਤਿਆਚਾਰ ਨਿਕਲਦਾ ਹੋਵੇ, ਉਸ ਚੌਂਕ ਨੂੰ ਚਾਂਦਨੀ ਚੌਂਕ ਆਖੋਗੇ ਕਿ ਅੰਧੇਰੇ ਵਾਲਾ ਚੌਂਕ ਆਖੋਗੇ? ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਹਾਦਤ ਦੇ ਕੇ ਉਸ ਚੌਂਕ ਨੂੰ ਚਾਂਦਨੀ ਚੌਂਕ ਬਣਾ ਦਿੱਤਾ। ਗੱਲ ਧਿਆਨ 'ਚ ਰੱਖ ਲੈਣਾ, ਕਿਵੇਂ ਭਰੀ ਖਲਕਤ ਵਿੱਚ ਅੱਜ ਤੱਕ ਕਾਨੂੰਨੀ ਦਾਇਰਿਆਂ ਵਿੱਚ ਜਿਨ੍ਹਾਂ ਨੂੰ ਵੀ ਦੁਨੀਆ ਤੋਂ ਤੋਰਿਆ ਜਾਂਦਾ ਰਿਹਾ, ਉਹਨਾਂ ਨੂੰ ਵੱਖਰੀਆਂ ਫਾਂਸੀ ਦੀਆਂ ਕੋਠੜੀਆਂ ਬਣਾ ਕੇ ਅੰਦਰ ਇਹ ਸਜ਼ਾ ਦਿੱਤੀ ਜਾਂਦੀ ਰਹੀ। ਪਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸ਼ਹਾਦਤ ਕਰਨ ਦੇ ਲਈ ਸ਼ਰੇਆਮ ਚੌਂਕ ਵਿੱਚ ਖਿਲਾਰ ਕੇ ਅੱਜ ਜਦੋਂ ਸ਼ਹੀਦ ਕਰਨ ਦਾ ਉਹ ਫੈਸਲਾ ਸੁਣਾਇਆ ਜਾਂਦਾ ਹੈ ਨਾ, ਤਾਂ ਕਿ ਵੇਖਣ ਵਾਲੀ ਪਬਲਿਕ ਥਰ ਥਰ ਕੰਬ ਜਾਏ। ਇਹ ਐਡਾ ਵੱਡਾ ਜ਼ੁਲਮ ਤੇ ਅਤਿਆਚਾਰ ਹੁੰਦਿਆਂ ਵੇਖ ਕੇ ਸਾਡੇ ਸਾਹਮਣੇ ਕੋਈ ਸਿਰ ਨਾ ਚੁੱਕ ਸਕੇ, ਇਹ ਔਰੰਗਜ਼ੇਬ ਦੀ ਨੀਤੀ। ਪਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਮੈਂ ਬੇਨਤੀ ਕਰਾਂ, ਜਦੋਂ ਸ਼ਹੀਦ ਕਰਨ ਦੇ ਲਈ ਚੌਂਕ ਵਿੱਚ ਬਿਠਾਇਆ ਜਾਂਦਾ ਹੈ, ਕਿਵੇਂ ਉਸ ਸਮੇਂ ਅੱਜ ਦੋ ਨੇ ਭਾਈ ਜੈਤਾ ਜੀ, ਧਿਆਨ 'ਚ ਰੱਖਿਓ, ਜਿਨ੍ਹਾਂ ਨੇ ਮਨ ਵਿੱਚ ਧਾਰਿਆ ਇਹਨਾਂ ਨੂੰ ਸ਼ਹੀਦ ਹੁੰਦਿਆਂ ਹੀ ਇਹਨਾਂ ਦਾ ਸੀਸ ਚੁੱਕ ਕੇ ਅਨੰਦਪੁਰ ਸਾਹਿਬ ਪਹੁੰਚਾਉਣਾ। ਇੱਕ ਪਾਸੇ ਲੱਖੀ ਸ਼ਾਹ ਵਣਜਾਰਾ ਜਿਸ ਨੇ ਵਿਉਂਤਬੰਦੀ ਕੀਤੀ ਏ, ਸਰਕਾਰੀ ਠੇਕੇਦਾਰਾਂ ਸੈਂਕੜੇ ਗੱਡੇ ਲੈ ਕੇ ਉਸ ਸਮੇਂ ਧੂੜ ਮਿੱਟੀ ਉੱਡਦਿਆਂ ਮੈਂ ਇਹਨਾਂ ਦਾ ਧੜ ਚੁੱਕ ਕੇ ਘਰ ਲਿਜਾਣਾ। ਕਿਵੇਂ ਸ਼ਹਾਦਤ ਉਸ ਚੌਂਕ ਵਿੱਚ ਕੀਤੀ ਗਈ, ਕਿਵੇਂ ਭਾਈ ਜੈਤਾ ਜੀ ਨੇ ਸੀਸ ਬੜੀ ਫੁਰਤੀ ਨਾਲ ਚੁੱਕ ਅਨੰਦਪੁਰ ਸਾਹਿਬ ਵੱਲ ਕਦਮ ਉਠਾਏ, ਕਿਵੇਂ ਭਾਈ ਲੱਖੀ ਸ਼ਾਹ ਜੀ ਨੇ, ਮੈਂ ਬੇਨਤੀ ਕਰਾਂ, ਆਪਣੇ ਪੁੱਤਰਾਂ ਤੇ ਸਾਥੀਆਂ ਸਮੇਤ ਧੜ ਨੂੰ ਰੂੰ ਵਾਲੇ ਗੱਡੇ ਵਿੱਚ ਚੁੱਕ ਆਪਣੇ ਘਰ ਲਿਜਾਣਾ ਕੀਤਾ। ਦਰਵਾਜ਼ਾ ਖਟਖਟਾਇਆ। ਗੱਲ ਬੜੀ ਧਿਆਨ ਨਾਲ ਰੱਖਿਓ, ਜਦੋਂ ਦਰਵਾਜ਼ਾ ਖਟਖਟਾਇਆ ਨਾ ਤੇ ਘਰ ਵਾਲੀ ਪੁੱਛਿਆ ਕੌਣ ਹੈ? ਆਖਿਆ ਮੈਂ ਹੀ ਹਾਂ, ਦਰਵਾਜ਼ਾ ਖੋਲ, ਤੁਸੀਂ ਤੇ ਸੌਦਾ ਲੈਣ ਗਏ ਸੀ। ਕਹਿੰਦਾ ਜਿਹੜਾ ਸੌਦਾ ਅੱਜ ਲੈ ਕੇ ਆਇਆ ਨਾ ਉਹ ਕਦੀ ਨਹੀਂ ਲਿਆ ਸਕਾਂਗਾ। ਧੰਨ ਗੁਰੂ ਤੇਗ ਬਹਾਦਰ ਜੀ ਦਾ ਧੜ ਵੇਖਿਆ, ਬਸ ਚੁੱਪ ਦਾ ਇਸ਼ਾਰਾ ਕੀਤਾ। ਉਸ ਵਕਤ ਉਹਨਾਂ ਦਾ ਸੰਸਕਾਰ ਕਰਨ ਦੇ ਲਈ, ਗੱਲ ਧਿਆਨ 'ਚ ਰੱਖਿਓ, ਆਪਣੇ ਸਾਰੇ ਘਰ ਨੂੰ ਅੱਗ ਲਾ ਲਈ ਤਾਂ ਕਿ ਇਹ ਪਤਾ ਚੱਲੇ ਲੱਖੀ ਸ਼ਾਹ ਦਾ ਘਰ ਸੜ ਰਿਹਾ। ਧਿਆਨ 'ਚ ਰੱਖ ਲੈਣਾ, ਉਸ ਸਮੇਂ ਬਾਰੀਆਂ ਦਰਵਾਜ਼ਿਆਂ ਵਿੱਚ ਅੱਗ ਦੀਆਂ ਲਪਟਾਂ ਨਿਕਲ ਰਹੀਆਂ, ਲੰਘਦੇ ਲੋਕ ਇਕੱਠੇ ਹੋ ਗਏ, ਲਾਟਾਂ ਨਿਕਲੀਆਂ, ਲੋਕਾਂ ਨੇ ਦੌੜ ਲਾਈ, ਲਾਟਾਂ ਨਿਕਲੀਆਂ, ਲੋਕਾਂ ਨੇ ਦੌੜ ਲਾਈ, ਉਹ ਨਾ ਤੇਰਾ ਘਰ ਬਚਿਆ ਨਾ ਸਮਾਨ ਬਚਿਆ। ਲੋਕ ਕਹਿੰਦੇ ਨੇ ਲੱਖੀ ਸ਼ਾਹ ਤੇਰਾ ਸਭ ਕੁਝ ਸੜ ਗਿਆ। ਲਾਟਾਂ ਨਿਕਲੀਆਂ, ਲੋਕਾਂ ਨੇ ਦੌੜ ਲਾਈ, ਨਾ ਘਰ ਬਚਿਆ ਨਾ ਸਮਾਨ ਬਚਿਆ। ਲੱਖੀ ਆਖਦਾ ਭੋਲਿਓ ਦੇਖੋ ਤੇ ਸਹੀ, ਇਸ ਦੀ ਕਿਰਪਾ ਦੇ ਨਾਲ ਤੇ ਹਿੰਦੁਸਤਾਨ ਬਚਿਆ। ਤੁਸੀਂ ਮੈਨੂੰ ਕਹਿੰਦੇ ਤੁਸੀਂ ਮੈਨੂੰ ਕਹਿੰਦੇ ਮੇਰਾ ਕੁਝ ਨਹੀਂ ਬਚਿਆ, ਇਹਨਾਂ ਦੀ ਕਿਰਪਾ ਨਾਲ ਤੇ ਸਾਰਾ ਹਿੰਦੁਸਤਾਨ ਬਚ ਗਿਆ। ਮੈਂ ਬੇਨਤੀ ਕਰਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਵਿੱਚ ਦੋ ਸ਼ਾਹ ਆਏ ਨੇ। ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਜੱਗ ਦੇ ਅੰਦਰ ਇੰਜ ਪ੍ਰਗਟਾਇਆ, ਗੁਰ ਲਾਧੋ ਰੇ ਗੁਰ ਲਾਧੋ ਰੇ ਕੋਠੇ ਚੜ੍ਹ ਉਸ ਰੌਲਾ ਪਾਇਆ। ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਦਾ ਧੜ ਚੱਕ ਕੋਠੇ ਵਿੱਚ ਛੁਪਾਇਆ। ਆਪਣੇ ਘਰ ਨੂੰ ਆਪਣੇ ਹੱਥੀਂ ਆਪਣੇ ਗੁਰੂ ਲਈ ਲਾਂਬੂ ਲਾਇਆ। ਇੱਕ ਨੇ ਸਤਿਗੁਰ ਤਾਈਂ ਪ੍ਰਗਟਾਇਆ, ਇੱਕ ਨੇ ਸਤਿਗੁਰ ਤਾਈਂ ਛੁਪਾਇਆ। ਉਸ ਵੀ ਆਪਣਾ ਫਰਜ਼ ਨਿਭਾਇਆ, ਉਸ ਵੀ ਆਪਣਾ ਫਰਜ਼ ਨਿਭਾਇਆ। ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਕਰੀਏ। ਉਹਨਾਂ ਨੇ ਧਰਮ ਦੀ ਰੱਖਿਆ ਦੇ ਵਾਸਤੇ, ਸਾਡੇ ਸੰਕਟ ਦੂਰ ਕਰਨ ਦੇ ਵਾਸਤੇ ਜੋ ਬਖਸ਼ਿਸ਼ਾਂ ਕੀਤੀਆਂ, ਉਹਨਾਂ ਨੂੰ ਅਸੀਂ ਸੰਭਾਲੀਏ। ਆਪਣੇ ਆਪਣੇ ਧਰਮ ਵਿੱਚ ਪਰਪੱਕ ਰਹਿ ਕੇ ਮੈਂ ਬੇਨਤੀ ਕਰਾਂ, ਅੰਮ੍ਰਿਤ ਵੇਲਾ ਨਿਤਨੇਮ ਸਿਮਰਨ ਸੰਭਾਲ ਕੇ ਗੁਰ ਸ਼ਬਦ ਦੇ ਲੜ ਲੱਗ ਕੇ ਆਪਣਾ ਜੀਵਨ ਸਿਮਰਨ ਭਰਿਆ ਬਤੀਤ ਕਰੀਏ। ਮੋਹ ਮਮਤਾ ਤੋਂ ਉੱਪਰ ਉੱਠ ਕੇ ਗੁਰੂ ਦੇ ਚਰਨ ਸ਼ਰਨ ਨਾਲ ਜੁੜੀਏ ਜੀ। ਇਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕੋਟਾਨ ਕੋਟ ਕੋਟਾਨ ਕੋਟ ਨਮਸਕਾਰ ਕਰਦੇ ਹਾਂ। ਮੈਂ ਅਸੀਸ ਚਾਹੁੰਦਾ, ਸਤਿਗੁਰੂ ਸਾਨੂੰ ਸਾਰਿਆਂ ਨੂੰ ਅਸੀਸ ਬਖਸ਼ੋ, ਅਸੀਂ ਵੀ ਆਪਣੇ ਆਪਣੇ ਧਰਮ ਵਿੱਚ ਪਰਪੱਕ ਰਹਿ ਕੇ ਜੀਵਨ ਬਤੀਤ ਕਰ ਸਕੀਏ ਜੀ। ਇਹਨਾਂ ਅੱਖਰਾਂ ਨਾਲ ਆਈਆਂ ਸਾਰੀਆਂ ਸੰਗਤਾਂ ਦਾ ਹਾਰਦਿਕ ਤੌਰ ਤੇ ਬਹੁਤ ਬਹੁਤ ਧੰਨਵਾਦ। ਗੁਰੂ ਘਰ ਦੇ ਸਮੂਹ ਪ੍ਰਬੰਧਕ ਸਾਹਿਬਾਨ ਜੀ ਦਾ ਤਹਿ ਦਿਲੋਂ ਧੰਨਵਾਦ। ਗੁਰੂ ਤੇਗ ਬਹਾਦਰ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ। ਆਪਣੀਆਂ ਭੁੱਲਾਂ ਦੀ ਖਿਮਾ ਮੰਗਦਾ ਜੀ। ਇਸ ਵਕਤ ਸਾਡੇ ਕੋਲ ਸਿੱਖ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਰੰਗੀਲਾ, ਜੋ ਕਿ ਕਿਸੇ ਦੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ, ਬਹੁਤ ਬਖਸ਼ਿਸ਼ ਭਰਿਆ ਰਸ ਭਿੰਨੜਾ ਉਹਨਾਂ ਦਾ ਸ਼ਬਦ ਕੀਰਤਨ ਤੇ ਸ਼ਬਦ ਵਿਚਾਰ ਆਓ ਸ਼ਰਵਣ ਕਰਨ ਲਈ ਇਕਾਗਰਤਾ ਸਹਿਤ ਜੁੜੇ ਰਹੀਏ ਜੀ। ਭੁੱਲਾਂ ਦੀ ਖਿਮਾ ਕਰਿਓ। ਆਓ ਮਿਲ ਕੇ ਸਾਰੇ ਫਤਿਹ ਨਾਲ ਸਾਂਝ ਪਾਓ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਸਾਧ ਸੰਗਤ, ਆਪ ਜੀ ਨੂੰ ਗੁਰ ਇਤਿਹਾਸ ਨਾਲ ਢੁਕਦੇ ਪ੍ਰਮਾਣਾਂ ਨਾਲ ਬਹੁਤ ਹੀ ਸੁਚੱਜੇ ਢੰਗ ਨਾਲ ਗੁਰ ਇਤਿਹਾਸ ਦੀ ਕਥਾ ਸਰਵਣ ਕਰਾ ਰਹੇ ਸਨ। ਅਤੀ ਸਤਿਕਾਰਯੋਗ ਮਹਾਨ ਵਿਦਵਾਨ, ਸਿੱਖ ਕੌਮ ਦੇ ਮਹਾਨ ਵਿਦਵਾਨ ਗਿਆਨੀ ਕਿਸ਼ਨ ਸਿੰਘ ਜੀ, ਜਿਨ੍ਹਾਂ ਨੇ ਬੇਨਤੀ ਨੂੰ ਪ੍ਰਵਾਨ ਕਰਕੇ ਦਰਸ਼ਨ ਦਿੱਤੇ ਅਤੇ ਆਪ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਪੂਰਨ ਇਤਿਹਾਸ ਦੀ ਆਪ ਜੀ ਨੂੰ ਜਾਣਕਾਰੀ ਬਖਸ਼ਿਸ਼ ਕੀਤੀ। ਗੁਰਮਤਿ ਵਿਚਾਰਾਂ ਤੋਂ ਬਾਅਦ ਹੁਣ ਸਮਾਂ ਬਣ ਰਿਹਾ ਗੁਰਬਾਣੀ ਕੀਰਤਨ ਦਾ, ਤੇ ਬਹੁਤ ਹੀ ਪਿਆਰ ਵਾਲੇ ਗੁਰੂ ਕੇ ਕੀਰਤਨੀਏ, ਬਹੁਤ ਲੰਬੇ ਸਮੇਂ ਬਾਅਦ ਪਟਿਆਲੇ ਦਾ ਸੁਭਾਗ ਇਹ ਬਣਿਆ ਕਿ ਆਪ ਜੀ ਦੇ ਦਰਸ਼ਨ ਅਸੀਂ ਕਰ ਸਕੇ। ਮੇਰੀ ਮੁਰਾਦ ਬਹੁਤ ਹੀ ਪਿਆਰ ਵਾਲੇ ਗੁਰੂ ਕੇ ਕੀਰਤਨੀਏ ਭਾਈ ਸਾਹਿਬ ਸਰਬਜੀਤ ਸਿੰਘ ਜੀ ਰੰਗੀਲਾ ਦੁਰਗ ਵਾਲੇ, ਇਹ ਆਪ ਜੀ ਨੂੰ ਇੱਕ ਘੰਟੇ ਲਈ ਗੁਰਬਾਣੀ ਕੀਰਤਨ ਸਰਵਣ ਕਰਾਉਣਗੇ। ਮੈਂ ਬੇਨਤੀ ਕਰਾਂ, ਜਿਹੜੀਆਂ ਵੀ ਸੰਗਤਾਂ ਜਦੋਂ ਵੀ ਦੀਵਾਨ ਹਾਲ ਚੋਂ ਉੱਠਣਗੇ, ਮੈਂ ਬੇਨਤੀ ਕਰਾਂਗਾ ਹਰ ਪਰਿਵਾਰ ਦਾ ਇੱਕ ਮੈਂਬਰ ਬਾਹਰ ਟੇਬਲ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਲਿਟਰੇਚਰ ਅਤੇ ਸਿੱਖ ਰਹਿਤ ਮਰਿਆਦਾ ਦੀਆਂ ਪੁਸਤਕਾਂ ਰੱਖੀਆਂ ਨੇ। ਇੱਕ ਇੱਕ ਪੁਸਤਕ ਹਰ ਪਰਿਵਾਰ ਦਾ ਇੱਕ ਮੈਂਬਰ ਲੈ ਕੇ ਜਾਵੇ, ਉਸ ਤੋਂ ਪੂਰੀ ਜਾਣਕਾਰੀ ਹਾਸਲ ਕਰੀਏ ਅਤੇ ਗੁਰੂ ਕੇ ਕੀਰਤਨੀਆਂ ਆਪ ਜੀ ਦੇ ਸਨਮੁਖ ਤੇ ਜਾਣ ਵਾਲੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਗੁਰੂ ਕੇ ਲੰਗਰ ਛਕ ਕੇ ਜਾਣ ਦੀ ਕਿਰਪਾ ਕਰਨੀ। ਆਓ ਗੁਰਬਾਣੀ ਕੀਰਤਨ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।